ਵਾਤਾਵਰਣ ਦੀ ਸਾਂਭ ਸੰਭਾਲ ਲਈ ਜਿੱਥੇ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਉੱਥੇ ਹੀ ਐਨਜੀਓਜ਼ ਵੱਲੋਂ ਬੂਟੇ ਲਗਾਏ ਜਾ ਰਹੇ ਹਨ। ਇਸੇ ਤਹਿਤ ਇੱਕ ਐਨਜੀਓ ਵੱਲੋਂ ਹਾਲ ਬਾਜ਼ਾਰ ਵਿਖੇ ਫੁੱਟਪਾਥਾਂ ਤੇ ਛਾਂਦਾਰ ਬੂਟੇ ਲਗਾਏ ਗਏ।
ਅੱਜ ਸਾਡੇ ਸੰਸਥਾ ਨੇ, ਸਹਿਜ ਫਾਊਂਡੇਸ਼ਨ, ਕਿ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਜਿਹੜੇ ਸਾਡੇ ਦੇਸ਼ ਦਾ ਵਾਤਾਵਰਨ ਖਰਾਬ ਹੋਇਆ ਹੈ ਜਾਂ ਵਿਗੜ ਰਿਹਾ ਹੈ, ਉਹਨੂੰ ਸੁਧਾਰਨ ਵਾਸਤੇ ਅੱਜ ਇਹਨਾਂ ਨੇ ਪਹਿਲ ਕੀਤੀ ਹੈ ਕਿ ਸਾਡੇ ਇਲਾਕੇ ਦੇ ਵਿੱਚ ਪੌਦੇ ਲਗਾਏ ਨੇ। ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਤਾਂ ਵੱਧ ਤੋਂ ਵੱਧ ਰੁੱਖ ਲਗਾਉਣ, ਜਿਹਦੇ ਨਾਲ ਸਾਡੇ ਦੇਸ਼ ਦਾ ਵਾਤਾਵਰਨ ਸੁਧਰੇ। ਤੇ ਨਾਲ ਜਿਹੜੀ ਪਾਣੀ ਦੀ ਦੁਰਵਰਤੋਂ ਹੁੰਦੀ ਹੈ, ਉਹਦੇ ਬਾਰੇ ਵੀ ਕਹਿਣਾ ਚਾਹੁੰਦੇ ਹਾਂ। ਜ਼ਿਆਦਾ ਵੇਸਟੇਜ ਜਿਹੜੀ ਹੁੰਦੀ ਹੈ, ਘਰਾਂ ਦੇ ਵਿੱਚ ਜਿਹੜੇ ਲੱਗੇ ਹੋਏ ਨਲਕੇ ਨੇ, ਉਹਨਾਂ ਨੂੰ ਅਸੀਂ ਧਿਆਨ ਨਹੀਂ ਦਿੰਦੇ, ਉਹ ਵੇਸਟ ਜ਼ਿਆਦਾ ਜ਼ਿਆਦਾ ਪਾਣੀ ਜਾਂਦਾ ਹੈ। ਤੇ ਨਾਲ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਦੇਸ਼ ਦਾ ਜਿਹੜਾ ਯੂਥ ਹੈ, ਵੱਧ ਤੋਂ ਵੱਧ ਇਹ ਕੰਮਾਂ ਲਈ ਅੱਗੇ ਆਵੇ, ਜਿਹਦੇ ਨਾਲ ਸਾਡੇ ਦੇਸ਼ ਦਾ ਨਸ਼ਾ ਘਟੇ ਤੇ ਸਾਡੇ ਦੇਸ਼ ਦੇ ਸੁਧਾਰ ਹੋਵੇ, ਸਾਡੇ ਦੇਸ਼ ਦਾ ਨੌਜਵਾਨ ਜਿਮ ਜਾਵੇ, ਤਗੜੇ ਹੋਣ। ਇਹੀ ਅਸੀਂ ਇਹਨਾਂ ਦੀ ਸਰਬੱਤ ਦੇ ਭਲੇ ਲਈ ਦੁਆ ਕਰਦੇ ਹਾਂ। ਸਾਰਾ ਹੀ ਸਾਡੇ ਦੇਸ਼ ਦੇ ਵਿੱਚ ਵਰਕ ਹੋ ਰਿਹਾ। ਅਸੀਂ ਸਾਰਾ ਇਲਾਕਾ ਨਿਵਾਸੀ ਆਪਣੀ ਸੰਸਥਾ ਵੱਲੋਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਮੈਂ ਆਪਣੇ ਸਾਰੇ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਇਸ ਮੁਹਿੰਮ ਵਿੱਚ ਸਾਡੇ ਨਾਲ ਜੁੜੇ ਨੇ, ਇਹ ਮੁਹਿੰਮ ਨੂੰ ਚਲਾਉਣ ਲਈ ਆਏ ਨੇ, ਪੌਦੇ ਲਗਾਉਣ ਵਾਸਤੇ ਆਏ ਨੇ।